ਅੱਲਾ ਯੱਲਾ ਆਖਾਂਗਾ ਮੈਂ ਗੁਰਦਾਰੇ ਵਿੱਚ ਨਾਮ ਰਾਮ ਦਾ ਬੁਲਾਗਾ ਮੈਂ ਕਰ ਖੁਦਾ ਦੇ ਜਾ ਕੇ ਬਣੂ ਮੋਬਤੀਆਂ ਤੇ ਮੈਂ ਈਸੂ ਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰ ਮੰਦਰ ਦਾ ਏ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਦਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕੇ ਹੀ ਰੁੱਖ ਦੀਆਂ ਆਪਸ ਵਿੱਚ ਸ਼ਾਖਾਂਵਾਂ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਖੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਉਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦ ਤਾਂ ਸਾਂਝੀ ਅਰਦਾਸ ਉਹ ਸਾਂਝੀ ਆਇਬਾਦ ਤਾਂ ਤੇ ਸਾਂਝੀ ਅਰਦਾਸ ਏ ਕੋਈ ਪਰਵਾਰ ਬੈਠਾ ਇਹ ਇੱਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਨਵਾਜਿਆ ਮੈਂ ਬਾਬਾ ਜੀ आप, बहुत अच्छा मै दास अकाल मूलसा सत श्री अकाल जी सत श्रीकाल जी वहे गुरू का खालसा वेह गुरू की सतो सतो बोलो सोने हाल जी